ਪੁਲਿਸ ਵੱਲੋਂ ਰੋਜ਼ਾਨਾ ਫਲੈਗ ਮਾਰਚ ਕੱਢਣ ਅਤੇ ਪੁਲਿਸ ਕਰਮਚਾਰੀਆਂ ਦੀ ਮੁਸਤੈਦੀ ਦੇ ਬਾਵਜੂਦ ਚਪਟ ਮਾਰ ਸੁਰੱਖਿਆ ਦੇ ਇੰਤਜ਼ਾਮਾਂ ਨੂੰ ਨਾ ਕਾਫੀ ਸਾਬਤ ਕਰਦੇ ਹੋਏ ਰੋਜ਼ਾਨਾ ਲੁੱਟਖੋਹਾਂ ਦੀਆਂ ਵਾਰਦਾਤਾਂ ਅੰਜਾਮ ਦੇ ਰਹੇ ਹਨ ਹੁਣ ਪੁਲਿਸ ਵਾਲਿਆਂ ਦੇ ਪਰਿਵਾਰ ਵੀ ਸੁਰੱਖਿਆ ਦੇ ਨਹੀਂ ਹਨ ਗੁਰਦਾਸਪੁਰ ਪੁਲਿਸ ਦੇ ਇੱਕ ਏਐਸਆਈ ਦੀ ਪਤਨੀ ਨੂੰ ਲੁਟੇਰਿਆਂ ਨੇ ਪਰਸ ਖੋਲਿਆ ਜਿਸ ਵਿੱਚ 4000 ਰੁਪਏ ਦੀ ਨਕਦੀ ਅਤੇ ਇੱਕ ਮੋਬਾਈਲ ਫੋਨ ਸੀ ਉਹਨਾਂ ਦੱਸਿਆ ਕਿ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਰਾਹੀ ਕਰਨ ਦੱਸਿਆ ਕਿ ਉਹਨਾਂ ਨੇ ਇਸ ਔਰਤ ਦੇ ਚਿੱਕਣ ਦੀ ਆਵਾਜ਼ ਸੁਣੀ ਅਤੇ ਜਦ ਤਾਂ ਉਸਨੇ ਦੱਸਿਆ ਕਿ ਦੋ ਲੁਟੇਰਿਓ ਉਸ ਦਾ ਪਰਸ ਖੋ ਕੇ ਫਰਾਰ ਹੋ ਗਈ। ਉੱਥੇ ਇੱਕ ਨੌਜਵਾਨ ਨੇ ਕਿਹਾ ਕਿ ਉਸਨੇ ਲੁਟੇਰਿਆਂ ਦਾ ਪਿੱਛਾ ਵੀ ਕੀਤਾ ਪਰ ਉਹਨਾਂ ਤੱਕ ਉਹ ਫਰਾਰ ਹੋ ਚੁੱਕੇ ਸਨ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਫਤ ਸਿੰਘ ਦੀ ਰਿਪੋਰਟ। ਜਦੋਂ ਨਿਗਾਸਟੌਸ ਲਗਵਾਉਂਦੀ ਭਈ ਤੇ ਮੇਰਾ ਮੈਂ ਇਦਾਂ ਹੱਟ ਫੜਿਆ ਹੋਇਆ ਇਹਦੇ ਵਿੱਚੋਂ ਤੇ ਮੋਬਾਈਲ ਹੀ ਗਾਦੇ ਵੀ ਸਪੈਸੇ ਵੀ ਹੈਗੇ ਮੈਂ ਬਰਾ ਗੁਰ ਪਰਸ ਵੀ ਵਧੀਆ ਵਾਲਾ ਸੀ। ਬਸ ਉਹ ਖੋ ਕੇ ਲੈ ਗਏ ਮੈਂ ਤਾਂ ਜੁਨਾ ਭਰਾਈਨ ਲੱਗਣਗੇ। ਜਿਹੜੇ 4000 ਰੁਪਏ ਵਿੱਚ ਤੇ ਮੋਬਾਈਲ ਉੱਨੇ ਹੀ ਸੀਗੇ ਲੱਗਦੇ ਪਏ ਮਨ ਨੇ ਸੀ ਬੜੀ ਸਪੀਡ ਨਾਲ ਬੜੀ ਫਾਸਟ ਜਾਂਦੇ ਪਏ ਸੀ ਤੁਸੀਂ ਕੱਲੀ ਆੜੇ ਹਾਂਜੀ ਮੈਂ ਕੱਲੀ ਹੀ ਕਾਫੀ ਜਨਵੜਾਂ ਦੇ ਮਗਰ ਧੋੜੇ ਆ ਪਰ ਉਹ ਕਾਬੂ ਨਹੀਂ ਆਏ ਬਿਜੇ ਕੁਮਾਰਾ ਮੇਰਾ ਨਾਮ ਐਸ.ਆਈ.ਐਮ ਹੈ ਜੀ ਮੈਂ ਇੱਥੇ ਪੋਸਟੜਾ ਐਡੀਸ਼ਨ ਸ਼ਸ਼ਨ ਜੱਜ ਸਾਹਿਬ ਦੇ ਕੋਰਚ ਨੇ ਅਪੋਰਟ ਕਚੈਰੀ ਵਿੱਚ ਜੀ ਮੇਰੀ ਬਾਈ ਕੋ ਜੋ ਆਪਣਾ ਸਮਾਨ ਲੈਣ ਲਈ ਹੋਣੇ ਘਰੋਂ ਨਿਕਲੇ ਸੀਗੇ ਅੱਧਾ ਘੰਟਾ ਪਹਿਲਾਂ ਤੇ ਉਧਰੋਂ ਸਮਾਨ ਲੈ ਕੇ ਆ ਰਹੇ ਆਏ ਆਪਣੇ ਪੈਦਲ ਹੀ ਉਹ ਪਰਸ ਸੀਗਾ ਇਹਨਾਂ ਦੇ ਹੱਥ ਵਿੱਚ ਕੁਝ ਨਕਦੀ ਹੈ ਉਹਦੇ ਵਿੱਚ ਸਾਢੇ 4000 ਰੁਪਏ ਹੋਰ ਕੀ ਸੀ ਉਹਦੇ ਚ ਸਾਡੇ ਚਾਰ ਜਹਾਜ਼ ਮੁੰਬਈ ਤੇ ਨਾਲ ਮੋਬਾਈਲ ਫੋਨ ਸੀ ਇਹਨਾਂ ਦਾ ਹੂੰ ਤੇ ਉਹ ਖੋ ਕੇ ਤੇ ਲੈ ਗਏ ਨੇ ਦੋ ਮੋਨੇ ਦੱਸ ਰਹੇ ਨੇ ਦੋ ਮੋਨੇ ਆਪਣੇ ਹੈਗੇ ਹੀ ਮੋਨੇ ਨੌਜਵਾਨ ਸਪਲੈਂਡਰ ਮੋਟਰਸਾਈਕਲ ਤੇ ਤੇ ਮੂੰਹ ਬਣੇ ਸੀ ਉਹ ਇਧਰ ਨੂੰ ਜਹਾਜ਼ ਚੌਂਗ ਤੋਂ ਹੁਣ ਮਨ ਚੌਂਗ ਤੋਂ ਇਧਰੋਂ ਆਏ ਤੇ ਜਹਾਜ਼ ਚੌਂਗ ਨੂੰ ਗਏ ਮੈਂ ਤੇ ਅਜੇ ਸਿਰਫ ਸੁਣ ਕੇ ਅਜੇ ਮੌਕੇ ਤੇ ਆਇਆ ਹਾਂ ਕੰਟਰੋਲ ਰੂਮ ਤੇ ਡਿਫੀਨਿਸ਼ਨ ਦਿੱਤੀ ਹੈ ਮੈਂ ਅਸੀਂ ਭਤੀਜੀ ਦਾ ਵਿਆਹ ਆ ਅੱਛਾ ਜੀ ਤੇ ਉਹਦਾ ਕੋਈ ਆਪਣਾ ਜਿਹੜਾ ਸਮਾਨਸਮਾਨ ਕੋਈ ਲੈਣਾ ਸੀ ਇਹਨਾਂ ਨੇ ਮੜਾ ਮੋਟਾ ਲੈਣ ਗਏ ਸੀ ਇਸ ਕੱਲੇ ਸੀਗੇ ਹਾਂ ਨਾ ਜੋ ਮਨਦੀਪ ਸਿੰਘ ਆ ਜਿਲ੍ਹਾ ਮਹਾਰਾਮਰੀ ਸਾਰਿਆਂ ਮੈਂ ਇੱਥੇ ਵਰਕਰ ਹੈਗਾ ਸਾਹਮਣੇ ਖਤਰੀ ਭਾਣ ਕੋਲ ਇੱਥੇ ਖੜਾ ਆਪਣੇ ਪਲੰਬਰ ਪਾਈ ਪਾਰਾ ਸੀ ਤੇ ਉਸੇ ਖੜਾ ਤੇ ਲੇਡੀਜ਼ ਦੀ ਮੈਂ ਚੀਕ ਸੁਣੀ ਆ ਮੈਂ ਕਿਹਾ ਕਿ ਸ਼ਾਇਦ ਐਕਸੀਡੈਂਟ ਹੋ ਗਿਆ ਹੈ ਉਹਨਾਂ ਦਾ ਦੁਪੱਟਾ ਵਗੈਰਾ نیچے ਡਿੱਗਾ ਹੀ ਅਸੀਂ ਭੱਜ ਜਾਈਏ ਆ ਫਿਰ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਆ ਉਹਨਾਂ ਨੇ ਦੱਸਿਆ ਵੀ ਕੁਝ ਦੋ ਮੁੰਡੇ ਆਏ ਆ ਸਪਲੈਂਡਰ ਮੋਟਰਸਾਈਕਲ ਤੇ ਮੇਰਾ ਪਰਸ ਖੋ ਕੇ ਲੈ ਗਏ ਆ ਫੋਨ ਹੀ ਵਿੱਚ ਤੇ ਕੁਝ ਉਹਨਾਂ ਦਾ ਕੈਸ਼ ਹੀ ਹਾਂਜੀ ਤੇ ਫਿਲਹਾਲ ਉਹਨਾਂ ਉਹਨਾਂ ਕੋਲ ਫੋਨ ਵੀ ਨਹੀਂ ਹੈਗਾ ਕਿਸੇ ਦਾ ਫੋਨ ਲਾ ਕੇ ਉਹਨਾਂ ਘਰ ਕਾਲ ਕੀਤੀ ਆ ਤੇ ਹੁਣ ਉਹਨਾਂ ਦੇ ਘਰ ਦੇ ਪਹੁੰਚੇ ਹਾਂ ਜੀ ਦੱਸਿਆ ਇੱਥੇ ਮੁੰਡੇ ਰੁਕੇ ਸੀ ਬਾਈਕ ਵਾਲੇ ਉਹਨਾਂ ਨੂੰ ਦੱਸਿਆ ਗਏ ਹੈਗੇ ਆ ਉਹ ਕਹਿੰਦੇ ਵੀ ਉੱਥੋਂ ਜਾ ਚੌਂਕ ਤੋਂ ਪਤਾ ਨਹੀਂ ਲੱਗਾ ਕਿ ਕਿੱਧਰ ਨੂੰ ਚਲੇ ਗਏ ਮੈਂ ਨਹੀਂ ਵੇਖਿਆ ਮੈਂ ਸਿੱਧੇ ਉਹਨਾਂ ਲੇਡੀਜ਼ ਦੀ ਆਵਾਜ਼ ਸੁਣੀ ਆ ਆਵਾਜ਼ ਸੁਣ ਕੇ ਮੈਂ ਸਿੱਧਾ ਲੇਡੀਜ਼ ਵਾਲੇ ਗਿਆ ਮੈਨੂੰ ਮੋਟਰਸਾਈਕਲ ਵਾਲੇ ਧਿਆਨ ਹੀ ਨਹੀਂ ਪਿਆ ਮੈਂ ਮੈਂ ਕਿਹਾ ਸ਼ਾਇਦ ਐਕਸੀਡੈਂਟ ਵਗੈਰਾ ਹੋ ਗੇਗਾ ਕੋਈ ਮੈਂ ਸਿੱਧਾ ਉੱਧਰ ਨੂੰ ਗਿਆ